ਜੀ ਅਸੀਂ ਕਾਫੀ ਟਾਈਮ ਤੋਂ ਕਰ ਰਹੇ ਹਾਂ ਜੀ 2009 ਵਿੱਚ ਸ਼ੁਰੂ ਕੀਤੀ ਸੀ ਦੀ ਬੀ ਆਈ ਤੇ ਲਗਾਤਾਰ ਕਰਦੇ ਆ ਰਹੇ ਹਾਂ ਜੀ 2009 ਤੋਂ ਤੇ ਐਸ ਵੀ ਆਰ ਵੀ ਸਾਰਾ ਹੀ ਹੈ ਤਕਰੀਬਨ ਹਰ ਸਾਲ ਸਾਰਾ ਹੀ ਬਜਾਈ ਕਰਦੇ ਹਾਂ ਇਹਦੇ ਚ ਜਿਵੇਂ ਪਾਣੀ ਦੀ ਬਹੁਤ ਬਚਤ ਹੋ ਜਾਂਦੀ ਹੈ ਲੇਬਰ ਦੀ ਕੋਈ ਸਮੱਸਿਆ ਨਹੀਂ ਹੈਗੀ ਹੈ ਤੇ ਇਹਦੇ ਚ ਬਚਤੀ ਬਚਦਾ ਜਿਵੇਂ ਜ਼ਮੀਨ ਦੇ ਵਿੱਚ ਵੀ ਪਾਣੀ ਖੜਾ ਨਹੀਂ ਰਹਿੰਦਾਗਾ ਤੇ ਉਹ ਇੱਕ ਤਰ੍ਹਾਂ ਦਾ ਜਿਹੜਾ ਜ਼ਮੀਨ ਦੇ ਵਿੱਚ ਹਾਰਡ ਪੈਨ ਬਣ ਰਹੀ ਹੈ ਉਹ ਵੀ ਦਾ ਵੀ ਫਾਇਦਾ ਹੁੰਦਾ ਕਦੂ ਨਾਲ ਉਹ ਕਦੂ ਦੀ ਲੋਡ ਨਹੀਂ ਪੈਂਦੀ ਜੀ ਮੁਹਰੇ ਡੀਐਸਆਰ ਸਾਡੇ ਪਾਸਾ ਕਾਫੀ ਚਾਹੀਦੀ ਸਾਬਤ ਹੋਈ ਹੈ ਤੇ ਅਸੀਂ ਲਗਾਤਾਰ ਕਰੇ ਮੇਰੇ ਕੋਲੇ 22 ਬਾਈ ਇੱਕੜਾ ਸਬਰੀਨ ਸਾਰੀ ਬੀਜ ਕਰਦੇ ਆਂ ਪਰ ਤੇਜੀ ਨਹੀਂ ਦੇਤਾ ਪਤਾ ਨਹੀਂ ਕਿਉਂਕਿ ਵਧੀਆ ਸਿੱਧੀ ਬਿਜਾਈ ਤੇ ਵਿੱਚ ਜਿਵੇਂ ਲੇਬਰ ਦੀ ਸਮੱਸਿਆ ਆ ਰਹੀ ਹੈ ਹੁਣ ਤੇ ਉਸ ਤਰ੍ਹਾਂ ਸਿੱਧੀ ਬਿਜਾਈ ਤੇ ਲੇਬਰ ਦੀ ਜੂਰ ਨੇ ਤੇ ਖੇਤ ਚ ਬਾਕੀ ਸੱਦੂ ਕਰਨਾ ਪਾਣੀ ਦੇ ਵਿੱਚ ਉਹ ਵੀ ਇੱਕ ਬੰਦਾ ਪਜਲ ਰਹਿੰਦਾ ਹੈ ਤੇ ਇਹ ਸੁੱਕੇ ਖੇਤ ਚ ਬਿਜਾਈ ਕਰ ਦੇਣੀ ਆ ਕਿਉਂਕਿ ਖੇਤ ਸਾਰੇ ਕੰਮ ਹੁੰਦੇ ਆ ਬਹੁਤ ਵਧੀਆ ਹੈ ਪਾਣੀ ਦੀ ਵੀ ਬਚਤ ਹੈ ਵਾਤਾਵਰਨ ਦੀ ਵੀ ਬਚਤ ਹੈ ਜਿਵੇਂ ਪਾਣੀ ਖੜਾ ਰਹਿੰਦਾ ਜਿਵੇਂ ਮੀਥਨ ਗੈਸ ਬਣਦੀ ਆ ਤੇ ਉਹ ਵੀ ਇਸ ਕਰਕੇ ਸਿੱਧੀ ਵੀ ਆਈ ਮੈਂ ਤਾਂ ਕਹੂੰਗਾ ਵੀ ਜਿਆਦਾ ਯਾਰ ਲੋਕ ਸਿੱਧੀ ਵੀ ਇਹਦੇ ਬਸਿਆ ਹੁਣ ਤੇ ਹੁਣ ਸਰਕਾਰ ਵੀ 1500 ਰੁਪਏ ਦੇ ਰਹੀ ਆ ਉਹ ਵੀ ਬੈਨੀਫਿਟ ਆ ਝਾੜ ਇਹਦੇ ਵਿੱਚ ਵੱਧਦਾ ਸਗਾਂ ਦੀ ਦੂਸਰੇ ਖਰਚੇ ਘਟ ਜਾਂਦੇ ਆ ਜਿਵੇਂ ਇਹਦੇ ਵਿੱਚ ਥੋੜੀ ਹੈ ਬਿਮਾਰੀਆਂ ਪੀਲੇ ਮਕੋੜੇ ਉਹ ਘਟ ਆਉਂਦੇ ਆ ਕਿਉਂਕਿ ਇਹਦੇ ਵਿੱਚ ਫਸਲਾਂ ਲਵੀ ਨਹੀਂ ਰਹਿੰਦੀ ਬਹੁਤਾਂ ਉਹਦੇ ਕਰਕੇ ਜੜੇ ਕੀੜੇ ਮਕੋੜੇ ਬਹੁਤ ਘਟ ਆਉਂਦੇ ਆ ਚਾੜਾ ਤਕਰੀਬਨ ਬਰਾਬਰਾਂ ਨਹੀਂ ਵੱਧ ਵੀ ਆ ਸਕਦਾ ਜੀ ਇੱਕ ਤਾਂ ਪਾਣੀ ਦੀ ਬਚਤ ਹੈ ਜੀ ਦੂਜੀ ਗੱਲ ਹੈ ਲਿਵਰ ਤੋਂ ਵੀ ਬਚਤ ਹੈ ਗਈ ਹੈ ਤੀਜਾ ਹੈਗਾ ਵੀ ਬੰਦਾ ਸੌ ਪਣਾ ਬਾਹਣ ਸੁੱਕ ਜੇ ਪਣਾ ਕੋਸ ਹੋ ਜੇ ਜੀ 15 ਦਿਨਾਂ ਦਾ ਪਾਣੀ ਲੱਗ ਜੇ ਪਣਾ ਕਿੰਨੇ ਤੇ ਲੱਗ ਜੇ ਇਹੀ ਫਾਇਦਾ ਹੈ ਜੀ ਬਾਕੀ ਬਿਮਾਰੀਆਂ ਬਹੁਤ ਘਟ ਆ ਰਹੀਆਂ ਨੇ ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਮਹਿਕਮੇ ਵੱਲੋਂ ਕਿਸ ਤਰ੍ਹਾਂ ਸੰਜੋਗ ਕੀ ਹੈ ਹਾਂਜੀ ਮਹਿਕਮੇ ਵੱਲੋਂ ਕਿਸ ਤਰ੍ਹਾਂ ਸੰਜੋਗ ਰਿਹਾ ਤੁਹਾਡਾ ਬਹੁਤ ਵਧੀਆ ਸੰਜੋਗ ਰਿਹਾ ਜੀ ਪਿੰਡ ਵਿੱਚ ਲੱਗਦੇ ਸਾਰੇ ਡਾਕਟਰ ਆਉਂਦੇ ਕੋਈ ਦੇ ਦੱਸਦੇ ਸਾਰਾ ਕੋਈ ਦੱਸਦੇ ਜੀ ਪੂਰਾ ਕਿਸਾਨਾਂ ਨੂੰ ਕੀ ਕਹਿਣਾ ਚਾਹੀਦਾ ਹਾਂਜੀ ਮੈਂ ਤਾਂ ਇਹ ਸਿੱਧੀ ਬਿਜਾਈ ਕਰੋ ਜਿੱਥੇ ਸਹੀ ਪਾਣੀ ਹੈਗਾ ਮੰਨ ਲਈਏ ਗੱਲ ਪਾਣੀ ਬਹੁਤ ਘੱਟ ਲੋੜ ਜਿੱਥੇ ਮੰਨ ਲਈਏ ਪਾਣੀ ਘੱਟ ਹੈ ਉੱਥੇ ਚੱਲ ਲੱਗਣਾ ਚਾਹੀਦਾ ਦੂਜੇ ਥੋਣਾਂ ਬਾਕੀ ਜਿੱਥੇ ਪਾਣੀ ਸਹੀ ਹੈ ਉੱਥੇ ਦੂਜੋ ਜਿਹੀ ਸਹੀ ਜੁਬੀਨਾਂ ਨੇ ਤਾਂ ਅਸੀਂ ਮੁਖਤਰ ਜ਼ਿਲ੍ਹੇ ਦੇ ਵਿੱਚ ਤਕਰੀਬਨ ਹਰ ਪਿੰਡ ਦੇ ਵਿੱਚ ਕੈਂਪ ਲਾਇਆ ਸਿੱਧੀ ਬਿਜਾਈ ਨੂੰ ਪ੍ਰੋਮੋਟ ਕੀਤਾ ਸਿੱਧੀ ਬਿਜਾਈ ਜਿੱਥੇ ਪਾਣੀ ਦੀ ਹੀਟ ਲਈ ਪਾਣੀ ਨੂੰ ਬਚਾਉਣ ਵਾਸਤੇ ਇੱਕ کارਗਰ ਤਕਨੀਕ ਸਾਬਤ ਹੋਈ ਹੈ ਦੇ ਉੱਥੇ ਜਿਹੜਾ ਰੀਚਾਰਜ ਉਹ ਵੀ ਜ਼ਿਆਦਾ ਹੁੰਦਾ ਆਪਣੇ ਮੁਕਸਰ ਜ਼ਿਲ੍ਹੇ ਦੇ ਵਿੱਚ ਇੱਕ ਸਮੱਸਿਆ ਇਹ ਆ ਕਿ ਜਦੋਂ ਮੀਂਹ ਆ ਜੇ ਉਹਨੂੰ ਹੜ੍ਹ ਵਰਗੀ ਸਥਿਤੀ ਬਣ ਜਾਂਦੀ ਹੈ ਪਾਣੀ ਠੰਢੇ ਨਹੀਂ ਜੀਦਾ ਉਹਦੇ 'ਚ ਵੀ ਇਹ ਰੋਕਤ ਆ ਹੁੰਦੀ ਹੈ ਇਹਦੇ 'ਚ ਫਾਇਦਾ ਮਿਲਦਾ ਆਪਾਂ ਨੂੰ ਦੂਜਾ ਇਹ ਆ ਐਸਵਾਰੀ ਜਿਹੜੀ ਆਡ ਲੱਗੀ ਆ ਜਿਹੜਾ ਹੁਣ ਨਹੀਂ ਪਿਆ ਇਹ ਤੋਂ ਪਹਿਲਾਂ ਜਿਹੜਾ ਆਡ ਦਾ ਸੀਜ਼ਨ ਸੀ ਜਿੱਥੇ ਵੀ ਆਪਾਂ ਕਦੂ ਕਰਕੇ ਝੋਨਾ ਲਾਇਆ ਉੱਥੇ ਦੇਖਣ ਨੂੰ ਮਿਲਿਆ ਕਿ ਲੋਕਾਂ ਦਾ ਬੜਾ ਬੁਰਾ ਹਾਲ ਸੀ ਜਿੱਥੇ ਸਿੱਧੀ ਬਿਜਾਈ ਕੀਤੀ ਹੋ ਕੇ ਪਾਣੀ ਦੀ ਬਚਤ ਤੇ ਸ਼ਰਮ ਦੇਖ ਰਹੀ ਸੀ ਉਠੇ ਜਿਹੜਾ ਫਸਲਾ ਸੀ ਗਿਆ ਉਹ ਫਿਰ ਵੀ ਕੁਝ ਹੱਦ ਤੱਕ ਠੀਕ ਹੋਣਗੇ ਹੁਣ ਵੀ ਪੈ ਗਿਆ ਹੁਣ ਸਾਰੇ ਖੇਤ ਵਧੀਆ ਹੋ ਜਾਣਗੇ ਸਿੱਧੀ ਬਜਾਈ ਮਕਸਦ ਜ਼ਿਲ੍ਹੇ ਦੇ ਵਿੱਚ ਪਿਛਲੀ ਵਾਰੀ 4500 ਕਿਸਾਨਾਂ ਨੇ ਕੀਤੀ ਸੀ ਜਿਹੜੀ ਉਹ ਆਨਲਾਈਨ ਰਜਿਸਟਰ ਕੀਤੀ ਸੀ ਤੇ ਜਿਹੜੀ ਇਸ ਵਾਰੀ ਵੱਧ ਕੇ 6000 ਤੋਤੇ ਹੋ ਗਏ ਤੇ ਹਜੇ ਵੀ ਲੋਕ ਕਰ ਰਹੇ ਕਿ ਸੰਦੇਸ਼ ਕੀ ਦੇਣਾ ਚਾਹੁੰਗੇ ਇਹ ਸੰਦੇਸ਼ ਅਸੀਂ ਇਹੀ ਚ ਇਹ ਦੇਣਾ ਚਾਹੁੰਦੇ ਆ ਕਿ ਜਿਹੜੀ ਵਿਭਾਗ ਦੀਆਂ ਸਕੀਮਾਂ ਸਰ ਪੰਜਾਬ ਸਰਕਾਰ ਦਾ ਜਿਹੜਾ ਪਰਸੋ ਰਾਸ਼ੀ 1500 ਰੁਪਏ ਦੇਣ ਦਾ ਜਿਹੜਾ ਇੱਕ ਸਕੀਮ ਚੱਲੀ ਆ ਉਹ ਵੱਧ ਤੋਂ ਵੱਧ ਲੋਕ ਇਹਦਾ ਲਾਭ ਲੈਣ ਸਿੱਧੀ ਬਜਾਈ ਵਿੱਚ ਤੇ ਪਾਣੀ